विधानसभा सेशन ਦੇ ਵਿੱਚ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਵਾਲਿਆਂ ਦਾ ਇੱਕ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਪਲਟਵਾਰ ਕੀਤਾ ਤੇ ਉਥੇ ਹੀ ਕੱਲ ਇੱਕ ਜ਼ਬਰਦਸਤ ਹੰਗਾਮਾ ਜਿਹੜਾ ਕਿ ਦੇਖਣ ਨੂੰ ਮਿਲਿਆ ਤੇ ਜਿਸ ਤੋਂ ਬਾਅਦ ਹੁਣ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਥੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਵਾਲਿਆਂ ਦੇ ਵੱਲੋਂ ਜਿਹੜਾ ਕਿ ਪੰਜਾਬ ਦੀ ਜਿਹੜੀ ਕਿ ਮਦਦ ਤਾਂ ਕੀ ਕਰਨੀ ਸੀ ਸਗੋਂ ਪੰਜਾਬ ਦੇ ਹੱਕ ਦੇ ਵਿੱਚ ਵੀ ਨਾਰਾ ਉਹਨਾਂ ਦੇ ਵੱਲੋਂ ਨਹੀਂ ਮਾਰਿਆ ਗਿਆ ਤੇ ਉਥੇ ਾਂਡਰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਕਾਂਗਰਸ ਪਾਰਟੀ ਉਤਰੀ ਹੋਈ ਨਜ਼ਰ ਆ ਰਹੀ ਹੈ ਤੇ ਜਸਤੂ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਰੰਗਲਾ ਕਹਿਣ ਦੀ ਬਜਾਏ ਉਹਨਾਂ ਨੇ ਕੰਗਲਾ ਕਿਹਾ ਪਰੰਤੂ ਇਹ ਉਹਨਾਂ ਦੇ ਹੀ ਬੀਜ ਬੀਜੇ ਹੋਏ ਨੇ ਤੇ ਚੀਮਾ ਦੇ ਵੱਲੋਂ ਜਿਹੜੇ ਕਿ ਇਹ ਬਿਆਨ ਦਿੱਤੇ ਗਏ ਨੇ ਤੇ ਹਰਪਾਲ ਚੀਮਾ ਨੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਪ੍ਰਤਾਪ ਆਜਮਦ ਉਹਥੇ ਹੀ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੀਆ ਠੀਕ ਆ ਕਾਂਗਰਸ ਪਾਰਟੀ ਦੇ ਵੀ ਕੁਝ ਨੇਤਾ ਗਏ ਹਰ ਪੀੜਤਾ ਦੀ ਮਦਦ ਤੇ ਲਈ ਪਰ ਲੇਕਿਨ ਕੁਝ ਖਾਸ ਖਾਸ ਨੇਤਾ ਜਿਹੜੇ ਸੀ ਉਹਨਾਂ ਨੇ ਇੱਕ ਵੱਖਰਾ ਹੀ ਬੰਬੂ ਕਾਰ ਤਿਆਰ ਕਰਕੇ ਤਾਂ ਕਿ ਉਹਨਾਂ ਦੇ ਪੈਰ ਨੇ ਜਿਹੜੇ ਉਹ ਪਾਣੀ ਨਾਲ ਲੱਭਣ ਨਾ ਜਾਣ ਤਾਂ ਕਿ ਉਹਨਾਂ ਦੇ ਪੈਰ ਜਿਹੜੇ ਗੰਦੇ ਪਾਣੀ ਚ ਨਾ ਰੱਖੇ ਜਾ ਸਕਣ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ ਚਾਹੇ ਮੈਂ ਗੱਲ ਕਰਾਂ ਲਾਲ ਚੰਦ ਕਟਾਰੂ ਚੱਕ ਜੀ ਚਾਹੇ ਲਾਲਜੀਤ ਪੋਲਰ ਜੀ ਕਲਦੀਪ ਤਾਲੀਵਾਲ ਜੀ ਹੋਰ ਬਹੁਤ ਸਾਰੇ ਨੇਤਾ ਸੰਤ ਸਿਚੀਆਲ ਜੀ ਬਹੁਤ ਸਾਰੇ ਨੇਤਾ ਜਿਹੜੇ ਸੀ ਲਗਾਤਾਰ ਪਾਣੀ ਚ ਰਹਿਣ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਅੰਦਰ ਚਮੜੀ ਦੇ ਰੋਗ ਹੋ ਗਏ। ਉਹਨਾਂ ਨੂੰ ਕਾਫੀ ਸਾਰੀਆਂ ਬਿਵਾਰੀਆਂ ਲੱਗੀਆਂ ਪਰ ਕਾਂਗਰਸੀ ਜਿਹੜੇ ਨੇਗੇ ਉਹ ਸ਼ੋਅ ਕਰਨ ਦੇ ਬੜੇ ਬਾਹਰ ਨੇਗੇ ਫੋਟੋਸ਼ੂਟ ਕਰਨ ਦੇ ਬੜੇ ਬਾਹਰ ਨੇਗੇ ਉਹਨਾਂ ਨੇ ਜਾ ਕੇ ਉੱਥੇ ਫੋਟੋਸ਼ੂਟ ਕਰਵਾਇਆ ਔਰ ਢੀੜਾ ਕੱਢ ਕੇ ਆ ਗਏ ਔਰ ਇੱਕ ਵੱਖਰੀ ਕਿਸਮ ਦਾ ਬੱਬੂ ਕਾਰਡ ਬਣਾਇਆ ਪਰ ਲੇਕਿਨ ਕੱਲ ਜਦੋਂ ਪੰਜਾਬ ਦੇ ਪੁਨਰਵਾਸ ਤੇ ਬਹਿਸ ਹੋ ਰਹੀ ਸੀ ਕੱਲ ਜਦੋਂ ਪੰਜਾਬ ਦੇ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਬਹਿਸ ਹੋ ਰਹੀ ਸੀ ਉਸ ਸਮੇਂ ਵੀ ਕਾਂਗਰਸ ਪਾਰਟੀ ਨੇ ਲਾਸ਼ਾਂ ਤੇ ਰਾਜਨੀਤਿਕ ਕਰਨ ਤੋਂ ਗਰੇਜ਼ ਨਹੀਂ ਕੀਤਾ ਕਿਉਂਕਿ ਕਾਂਗਰਸ ਪਾਰਟੀ ਦਾ ਪੰਜਾਬ ਦਾ ਇਤਿਹਾਸ ਰਹਾਗਾ ਕਿ ਜਦੋਂ ਵੀ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸੱਤਾ ਚਾਹੀਆ ਜਾਂ ਸੱਤਾ ਤੋਂ ਬਾਹਰ ਰਹੀਆ ਚਾਹ 1984 ਦੀ ਗੱਲ ਕਰ ਲਈਏ 1984 ਦੇ ਦੰਗਿਆਂ ਦੀ ਗੱਲ ਕਰ ਲਈਏ ਚਾਹ 86 ਦੇ ਹੜ੍ਹਾਂ ਦੀ ਗੱਲ ਕਰ ਲਈਏ ਚਾਹੇ ਹੁਣ ਆਏ ਹੜ੍ਹਾਂ ਦੀ ਗੱਲ ਕਰ ਲਈਏ ਹਮੇਸ਼ਾ ਹੀ ਜੜੀਆਂ ਲੋਕਾਂ ਦੀ ਆਮ ਲੋਕਾਂ ਦੀ ਮੌਤਾਂ ਦੇ ਉੱਤੇ ਕਾਂਗਰਸ ਪਾਰਟੀ ਰਾਜਨੀਤੀ ਕਰਦੀ ਹੈ। ਇਹੀ ਕੱਲ ਇਸ ਗੱਲ ਦਾ ਪ੍ਰਗਟਾਵਾ ਕੱਲ ਵੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਕੀਤਾ। ਕਾਂਗਰਸ ਪਾਰਟੀ ਦੇ ਕੀਤਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਦੇ ਪ੍ਰਤੀ ਉਹ ਡੂੰਘਾ ਦਰਦ ਰੱਖਦੇ ਨੇ ਕਿ ਉਹਨਰੇ ਹਮੇਸ਼ਾ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਦੇ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦਾ ਦੁਬਾਰਾ ਪੁਨਰਵਾਸ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਜਾ ਕੇ ਜਿੱਤੇ ਖੁਦ ਵੀ ਮਦਦ ਕੀਤੀ ਔਰ ਉਥੇ ਇਸ ਦੇ ਲਈ ਇੱਕ ਵੱਖਰਾ ਫੰਡ ਜਿਹੜਾ ਉਹ ਵੀ ਬਣਾਇਆ ਰੰਗਲਾ ਪੰਜਾਬ ਸੁਸਾਇਟੀ ਦੇ ਅੰਦਰ ਇੱਕ ਚੜ੍ਹਦੀ ਕਲਾ ਫੰਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਉਸ ਚੜ੍ਹਦੀ ਕਲਾ ਫੰਡ ਦੇ ਅੰਦਰ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬਸਦੇ ਪੰਜਾਬੀਆਂ ਨੇ ਬਹੁਤ ਸਾਰੇ ਉਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਸੀ ਬਹੁਤ ਸਾਰੇ ਉਹਨਾਂ ਇੰਡਸਟਰੀਲਿਸਟਾਂ ਨੇ ਬਹੁਤ ਸਾਰੀਆਂ ਧਾਰਮਿਕ ਸਮਾਜਿਕ ਕਾਰਕੁਨ ਲੋਕਾਂ ਨੇ ਆਪਣੀ اپنی ਜਿਹੜੀ ਆ ਸ਼ਕਤੀ ਦੇ ਮੁਤਾਬਕ ਆਪਣੀ ਪਾਵਰ ਦੇ ਮੁਤਾਬਕ ਆਪਣੀ ਪਹੁੰਚ ਦੇ ਮੁਤਾਬਕ ਜਿਹੜਾ ਯੋਗਦਾਨ ਪਾਇਆ ਕਿਸੇ ਨੇ 10 ਲੱਖ ਪਾਇਆ ਕਿਸੇ ਨੇ 1 ਲੱਖ ਪਾਇਆ ਕਿਸੇ ਨੇ ਕਰੋੜ ਪਾਇਆ ਕਿਸੇ ਨੇ 25 ਕਰੋੜ ਪਾਇਆ ਸੋ ਸਾਰੇ ਜਣੇ ਉਸ ਫੰਡ ਦੇ ਅੰਦਰ ਲਗਾਤਾਰ ਕੰਟਰੀਬਿਊਸ਼ਨ ਜਿਹੜੀ ਆ ਜਾਰੀ ਆ ਪਰ ਕੱਲ ਕਾਂਗਰਸ ਪਾਰਟੀ ਨੇ ਕੀ ਕੀਤੀ ਅਪੀਲ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲਈ ਹੜ੍ਹਾਂ ਦੇ ਲਈ ਫੰਡ ਨਾ ਦਿੱਤਾ ਜਾਵੇ ਫੰਡ ਉਤੇ ਰੋਕ ਲਾਉਣ ਦੀ ਗੱਲ ਕੀਤੀ ਕਿ ਹੜਪੀੜਤਾ ਦੀ ਮਦਦ ਨਾ ਕੀਤੀ ਜਾਵੇ ਔਰ ਉਹ ਫੰਡ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਰ ਬਾਰ ਕਿਹਾ ਕਿ ਬਿਲਕੁਲ ਲੇਖ ਰੀਤੀ ਦੇ ਨਾਲ ਇਮਾਨਦਾਰੀ ਦੇ ਨਾਲ ਫੰਡ ਜਿਹੜਾ ਅਸੀਂ ਖਰਚ ਕਰਾਂਗੇ ਉਸ ਫੰਡ ਵਿੱਚ ਪੈਸੇ ਨਾ ਪਾਏ ਜਾਣ ਇਹ ਗੱਲ ਦਾ ਪ੍ਰਚਾਰ ਇਹ ਗੱਲ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ ਜਿਸ ਸਦਨ ਦੇ ਅੰਦਰ 117 ਲੋਕ ਚੁਣ ਕੇ ਆਉਂਦੇ ਨੇ ਕਿ ਜਿੱਥੇ ਪੰਜਾਬੀਆਂ ਦੀ ਆਤਮਾ বাসਦੀ ਆ ਜਿੱਥੇ ਪੰਜਾਬ ਦੇ ਲੋਕਾਂ ਦਾ ਅਟੁੱਲ ਵਿਸ਼ਵਾਸ ਆ ਅਟੱਲ ਵਿਸ਼ਵਾਸ ਆ ਉਥੇ ਕਾਂਗਰਸ ਪਾਰਟੀ ਆਫ ਦਾ ਪ੍ਰਗਟਾਵਾ ਕਰ ਰਹੀ ਆ ਕੀ ਕਹਿ ਰਹੀ ਆ ਕਿ ਫੰਡ ਨਾ ਦਿਓ ਇਥੋਂ ਕਾਂਗਰਸ ਪਾਰਟੀ ਦੀ ਜਿਹੜੀ ਮਾਨਸਿਕਤਾ ਉਹ ਨੰਗੀ ਹੁੰਦੀ ਆ ਉਹ ਸਾਹਮਣੇ ਆਉਂਦੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਕਿੰਨੀ ਪੰਜਾਬ ਨੂੰ ਨਫ਼ਰਤ ਕਰਦੀ ਆ ਕੀ ਕਹਦੇ ਨੇ ਇੱਕ ਪਾਸੇ ਉਹ ਥਾਟ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਉਣਾ ਪੰਜਾਬ ਨੂੰ ਔਰ ਤਰੱਕੀ ਕਰਦਾ ਪੰਜਾਬ ਬਣਾਉਣਾ ਜਿਹੜਾ ਹੈ ਪੰਜਾਬ ਨੂੰ ਐਸੇ ਪਰਲੇ ਕੇ ਦੂਜੇ ਪਾਸੇ ਕੀ ਕਮੈਂਟ ਕਰ ਰਹੇ ਨੇ ਕਿ ਕਾਂਗਰਸੀ ਆਗੂ ਕੀ ਕਹਿ ਰਹੇ ਨੇ ਕਾਂਗਰਸ ਪਾਰਟੀ ਕਿ ਕੰਗਲਾ ਪੰਜਾਬ ਬਣਾਉਣਾ ਕੰਗਲਾ ਪੰਜਾਬ ਬਣਾਤਾ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਅਪਰੋਚ ਕੀ ਹੈ ਟੂਵਰਡਸ ਪੰਜਾਬ ਜੇ ਮੈਂ ਪਿਛਲੇ 25 ਸਾਲਾਂ ਦੀ ਗੱਲ ਕਰਾਂ ਪਿਛਲੇ 25 ਸਾਲਾਂ ਦੇ ਵਿੱਚ ਲਗਭਗ 15 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ ਕੀ ਪੰਜਾਬ ਨੂੰ ਕੀ ਪੰਜਾਬ ਦੀ ਆਰਥਿਕਤਾ ਨੂੰ ਕਿਹਨੇ ਤੋੜਿਆ ਕਾਂਗਰਸ ਪਾਰਟੀ ਨੇ ਤੋੜਿਆ ਔਰ ਦੂਸਰੇ ਪਾਸੇ ਲਗਭਗ 10 ਸਾਲ ਕਿਹਦਾ ਰਾਜ ਰਿਹਾ ਆਕਾਲੀ ਦਲ ਭਾਜਪਾ ਦਾ ਰਾਜ ਰਿਹਾ ਸਾਡਾ ਤਾਂ ਭਾਈ ਰਾਜ ਹੈ 3 ਸਾਲ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਏ ਨੂੰ 3 ਸਾਲ ਹੋਏ ਲਗੇ ਔਰ ਜਿਹੜਾ ਜਿਹਦਾ 15 ਸਾਲ ਰਾਜ ਰਿਹਾ ਜਿਹਦਾ 10 ਸਾਲ ਰਾਜ ਰਿਹਾ ਉਹ ਪੰਜਾਬ ਨੂੰ ਜਿਹੜੇ ਮੈਂ ਸਮਝਦਾ ਬਿਮਾਰ ਕਰਕੇ ਚਲੇ ਗਏ ਅੱਜ ਉਹਨੂੰ ਤੰਦਰੁਸਤ ਕਰਨ ਦੇ ਲਈ ਅੱਜ ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਅੱਜ ਉਹਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਜਹਿਦ ਕਰ ਰਹੇ ਨੇਗੇ ਆਪਣਾ ਜੋਰ ਲਾ ਰਹੇ ਨੇਗੇ ਆਮ ਆਦਮੀ ਪਾਰਟੀ ਜੋਰ ਲਾ ਰਹੀ ਆ ਔਰ ਦੂਸਰੇ ਪਾਸੇ ਉਹ ਮਾਨਸਿਕਤਾ ਜਿਹੜੀ ਆ ਕਾਂਗਰਸ ਪਾਰਟੀ ਦੀ ਪ੍ਰਗਟ ਹੋਈ ਆ ਕਿ ਜੀ ਕੰਗੜਾ ਪੰਜਾਬ ਬਣ ਗਿਆ ਇਹ ਬਣਾਇਆ ਕਿਨੇ ਆ ਭਾਈ ਇਹਨੂੰ ਬਰਬਾਦ ਕਿਨੇ ਕੀਤਾਗਾ ਇਹਦੀ ਆਰਥਿਕਤਾ ਨੂੰ ਕਿਨੇ ਬਰਬਾਦ ਕੀਤਾਗਾ ਇਹਦੀ ਜਵਾਨੀ ਕਿਦੇ ਕਰਕੇ ਬਾਹਰ ਜਾਣ ਲੱਗੀ ਇਹ ਸਾਰਾ ਸਾਰਾ ਤਾਣਾ ਬਣਾ ਕਾਂਗਰਸ ਪਾਰਟੀ ਅਕਾਲੀਦਰ ਬੀਜੇਪੀ ਦੇ ਬੁਣਿਆਗਾ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦਾ ਰਾਜ ਸੀ ਤਾਂ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਹੁੰਦਾਗਾ ਪੰਜਾਬ ਦੀ ਜਵਾਨੀ ਨੂੰ ਬੇਨਮਨ ਕੇ ਬਾਹਰ ਆ ਜਾਂਦਾਗਾ ਪੰਜਾਬ ਦੀ ਜਵਾਨੀ ਨੂੰ ਟਾਰਗੇਟ ਕੀਤਾ ਜਾਂਦਾਗਾ ਔਰ ਰਾਹੁਲ ਗਾਂਧੀ ਜੀ ਆਉਂਦੇ ਨੇ ਕੀ ਕਹਿੰਦੇ ਨੇ ਕਿ 70% ਪੰਜਾਬ ਦੇ ਲੋਕਾਂ ਦਾ ਇਸ ਗੱਲ ਦਾ ਪ੍ਰਚਾਰ ਕਰਦੇ ਨੇਗੇ ਔਰ ਉਸ ਤੋਂ ਬਾਅਦ ਸੱਤਾ ਕਾਂਗਰਸ ਨੇ ਹਮਾਲ ਲਈ ਆ ਕਾਂਗਰਸ ਪਾਰਟੀ ਦੇ ਹੱਥਾਂ ਆਉਂਦੀ ਸੱਤਾ ਔਰ 5 ਸਾਲ ਜੋ ਵਪਾਰ ਚਿੱਤੇ ਦਾ ਅਕਾਲੀਦਰ ਬੀਜੇਪੀ ਵਾਲੇ ਕਰਦੇ ਸੀ ਉਸੇ ਵਪਾਰ ਨੂੰ ਰੱਜ ਕੇ ਵਧਾਇਆ ਰੱਜ ਕੇ ਅੱਗੇ ਲੈ ਕੇ ਗਏ ਸੋ ਪੰਜਾਬ ਦੇ ਅੰਦਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਕੀਦਾਗਾ ਕਾਂਗਰਸ ਪਾਰਟੀ ਦਾਗਾ ਅਕਾਲੀਦਰ ਬੀਜੇਪੀ ਦਾਗਾ ਸਾਨੂੰ ਭਾਈ 3 ਸਾਲ ਹੋ ਗਏ ਅਸੀਂ ਤਿੰਨਾਂ ਸਾਲਾਂ ਦੇ ਅੰਦਰ 60000 ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨ ਨੂੰ ਦੇ ਚੁੱਕੇ ਹਾਂ ਪੰਜਾਬ ਦੇ ਅੰਦਰ 300 ਯੂਨਟ ਦੇ ਕੇ ਪੰਜਾਬ ਦੇ ਲੋਕਾਂ ਦੀ ਆਰਥਿਕਤਾ 'ਚ ਹਿੱਸਾ ਪਾਇਆਗਾ ਪੰਜਾਬ ਦੇ ਅੰਦਰ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਪਾਰਟੀ ਨੂੰ ਕਰਦੇ ਬੀਜੇਪੀ ਵਾਲੇ ਵੇਚ ਗਏ ਸੀ ਦੁਬਾਰਾ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾਗਾ